ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਲੱਗੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ ਹੈ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਗਾਵਾਂ ਦੋਵੇਂ ਦੋਸਤੋ ਸੱਜਰ ਸੂਈਆਂ ਤੇ ਮੱਝਾਂ ਦੋਵੇਂ ਦੋਸਤੋ ਗੱਭਣਾਂ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ, ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਸਾਰੀ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ ਜੀ, ਵਧੀਆ, ਮਾਲਕ ਦੀ ਕਿਰਪਾ।
ਵਧੀਆ ਚਾਹੀਦਾ ਕੰਮ ਕਾਰ?
ਐ ਵਧੀਆ ਬਾਬੇ ਜੀ ਮੇਰੇ।
ਸ਼ੁਕਰੀਆ ਜੀ। ਐਡਰੈਸ ਬੋਲ ਦਈਏ ਆਪਣਾ ਵੀਰ ਕੋਈ।
ਐਡਰੈਸ ਆਪਣਾ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ।
ਤੇ ਫੋਨ ਨੰਬਰ ਹੈਗਾ ਜੋ 7529945428। ਤੇ ਨਾਂ ਆਪਣਾ ਗੁਰਸਾਹਿਬ ਸਿੰਘ।
ਠੀਕ ਹੈ ਜੀ। ਨਾਮ ਗੁਰਸਾਹਿਬ, ਠੀਕ ਹੈ।
ਹਾਂਜੀ।
ਅੱਛਾ ਵੀਰ, ਆਪਣੇ ਕੋਲ ਟੋਟਲ ਚਾਰ ਨਗ ਆ,
ਚਾਰ ਨਗ ਹੈਗੇ ਆ ਜੀ, ਆ ਦੋ ਝੋਟੀਆਂ, ਇਹ ਗੱਭਣਾ ਵਾ ਤੇ ਆ ਗਾਵਾਂ ਦੋਵੇਂ ਸੂਈਆਂ।
ਦੋਵੇਂ ਗੱਭਣ। ਹਾਂਜੀ, ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰੀਏ ਵੀਰ ਆਪਾਂ ਇਸ ਕਾਲੀ ਗਾਂ ਤੋਂ। ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਸੂਆ ਤੀਜਾ ਸੂਈ ਯਾਰ ਕੀ।
ਅੱਛਾ ਜੀ।
ਹਾਂਜੀ।
ਤੇ ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਅੱਜ ਚੌਥਾ ਦਿਨ ਹੋਗਾ। ਹਾਂ, ਇਹਦੇ ਮਗਰ ਵੱਛਾ, ਉਹ ਪਰਲਾ ਡੱਬਾ।
ਅੱਛਾ, ਬੱਚਾ ਨਹੀਂ ਦਿੱਤਾ? ਦੋਸਤੋ ਬੱਚਾ ਆ ਬੱਚਾ ਜੀ ਦੇ ਮਗਰ। 4 ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ। ਨਾੜੂ ਅਜੇ ਥੋੜਾ ਜਿਹਾ ਨਾਲ ਹੈਗਾ ਜੀ, ਮੈਂ ਤੁਹਾਨੂੰ ਵਿਖਾ ਦਿੰਦਾ।
ਆਵੇ ਨਾੜੂ ਹੈਗਾ ਨਾਲ।
ਤੇ ਵੀਰ ਹੁਣ ਜਿਹੜਾ ਮੌਕੇ ਦਾ ਬੋਲਾ ਗਿਣ ਲਈ ਜਾਂ ਦੁੱਧ ਗਿਣ ਲਈਏ, ਕਿੰਨਾ ਤਿਆਰ ਹੈ?
ਐਟਾਂ ਤੇ ਇਹਦੇ ਥੱਲੇ ਦੁੱਧ 12 ਤੋਂ ਬਾਹਰ ਹੋਊਗਾ। ਆਪਾਂ 11 ਕਿਲੋ ਜਿਹੜਾ ਕੰਡੇ ਤੇ ਚੜਾ ਦੇਣਾ, ਚਵਾ ਦੇਣਾ, ਲੀਟਰ ਮਾਰਾ ਦੇਣਾ।
ਜਿਹੜਾ ਚੁਆ ਦੇਣਾ। ਠੀਕ ਹੈ ਜੀ।
ਹਾਂਜੀ।
ਤੇ ਚੁਆਈ ਚੁਈ ਵਧੀਆ?
ਚੋਣ ਬਹੁਤ ਹੀ ਜ਼ਿਆਦੀ, ਬਾਕੀ ਇਹ ਆ ਵੀ ਠੰਡੀ ਧੀਰੀ ਬੜੀ ਆ।
ਠੀਕ ਹੈ ਜੀ।
ਹਾਂ, ਇਹੋ ਜਿਹੀ ਨਹੀਂ ਕੋਈ ਗਾਂ ਵੀ ਲੱਤ ਛੱਡ ਮਾਰੂਗੀ, ਠੰਡੀ ਧੀਰੀ ਬੜੀ ਹਾਂ, ਵੇਖੋ ਗਾਂ ਨਾ।
ਲਓ ਜੀ, ਪੂਰੀ ਦੋਸਤੋ ਸੀਲ ਲੱਗ ਗਿਆ। 12 ਲੀਟਰ ਦੁੱਧ ਦਾ ਵਿਖਾਵਾ ਕਹਿੰਦਾ ਵੀਰ ਕਰਦੀ ਹੈ, ਪਰ 11 ਲੀਟਰ ਦੁੱਧ ਦੀ ਵੀ ਕਹਿੰਦਾ ਗਰੰਟੀ ਵੀ ਹੈ, ਦੇ ਸਕਦੇ ਆ। ਤੇ ਵੀਰ ਤੋਰ ਕੇ ਦਿਖਾਈਏ।
ਲਓ ਜੀ।
ਤੀਜਾ ਸੂਆ ਦੋਸਤੋ ਸੂਈ ਆ, ਸੱਜਰ ਸੂਈ ਕਰਕੇ ਥੋੜਾ ਜਿਹਾ ਲੱਪਾ ਜ਼ਰੂਰ ਆ। ਬਾਕੀ ਦੋਸਤੋ ਚਲੋ ਗਾਂ ਦਾ ਕੱਦ ਕਾਠ ਸਹੀ ਹੈ ਸਾਰਾ। ਆ ਦੋਸਤੋ ਫੋਟਾਂ ਹੀ ਹੈਗੀਆਂ ਜੇ ਸਿੰਗ ਦੇ ਨਿੱਕੇ ਨਿੱਕੇ। ਥਣਾ ਥੁਣਾ ਦੋਸਤੋ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ, ਚੈੱਕ ਕਰ ਸਕਦੇ ਹੋ। ਥਣ ਚਾਰੇ ਗੈਪ 'ਚ ਲੱਗੇ ਦੋਸਤੋ, ਕੋਈ ਫੋਟ ਛਾਂਗ ਨਹੀਂ ਨਾਲ। ਲਿਓ ਜੀ, ਸੱਜਰ ਸੂਇਆ ਪਸ਼ੂ ਦੋਸਤੋ ਬੱਚੇ ਦਾ ਹਮੇਸ਼ਾ ਜ਼ਿਆਦਾ ਕਰਦਾ, ਗੋਕਾ ਜ਼ਿਆਦਾ ਕਰਦਾ ਬੱਚੇ ਦਾ।
ਤੋਰ ਕੇ ਦੋਸਤੋ ਤੁਹਾਨੂੰ ਗਾਂ ਦਿਖਾਤੀ ਹੈ। 12 ਲੀਟਰ ਦੁੱਧ ਹੁਣ ਜਿਹੜਾ ਤਿਆਰ ਹੈ ਮੌਕੇ ਦਾ, 11 ਕਿਲੋ ਦੱਸਦਾ ਵੀਰ ਨੇ ਵੀ ਕੋਈ ਵੀਰ ਇੱਕ ਟਾਈਮ ਦੋ ਟਾਈਮ ਆਪਣੀ ਚੁਆਈ ਵੀ ਕਰ ਸਕਦਾ ਅਜੇ। ਬੱਚਾ ਦੋਸਤੋ ਵੱਛਾ ਦਿੱਤਾ, ਸੂਆ ਤੀਜਾ ਸੂਈ ਜੀ। ਤੇ ਵੀਰ ਕਿੰਨੀ ਕੁ ਉਮੀਦ ਕਿੰਨੀ ਕੁ ਕਰਦੇ ਆ ਦੁੱਧ ਦੀ ਤੋਂ, ਕਿੰਨਾ ਕੁ ਚਵਾ ਸਕਦੇ?
ਉਮੀਦ ਵੀਰ ਜੀ ਗੱਲ ਇਹ ਆ ਵੀ ਸੇਵਾ ਦੀ ਗੱਲ ਆ।
ਹਾਂਜੀ ਹਾਂਜੀ।
ਜੇ ਕੋਈ ਸੇਵਾ ਕਰੇ 15-16 ਕਿਲੋ ਦੁੱਧ ਗਾਂ ਚਵਾ ਦੂਗੀ।
ਠੀਕ ਹੈ ਜੀ। ਹਾਂ, ਨਾਰਮਲ ਸੇਵਾ ਤੇ 10 11 ਕਿਲੋ।
ਹਾਂਜੀ, ਹਾਂ, ਨੋਰਮਲ ਸੇਵਾ ਦੇ 12 ਕਿਲੋ ਦੁੱਧ ਹੁਣ ਦੇ ਤਿਆਰ ਕਰੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਮੁੱਲ ਕਰਨਾ ਵੀਰ
ਮੁੱਲ ਆਪਾਂ ਦੇਣ ਲੈਣ ਵਾਲਾ ਕਰੀਏ,
ਦੇਣ ਲੈਣ ਵਾਲੇ? ਕਿਉਂਕਿ
ਮੁੱਲ ਤੇ ਮੁੱਲ ਕਰਦੇ ਆ ਆਪਾਂ 32,000 ਰੁਪਈਆ ਦਾ, ਤੋਕੜਾ ਵਾਲਾ ਭਾਅ ਕਰਨਾ ਆਪਾਂ, ਛੋਟਾ ਜਿਹਾ ਮੁੱਲ ਕਰਨਾ ਤੇ ਦੁੱਧ ਵੱਡੀਆਂ ਗਾਵਾਂ ਜਿੰਨਾ ਦਊਗੀ।
ਅੱਛਾ ਜੀ, ਛੋਟਾ ਜਿਹਾ ਮੁੱਲ। ਠੀਕ ਹੈ ਜੀ, ਠੀਕ ਹੈ ਜੀ।
ਹਾਂ, 32,000 ਤੋਂ ਆਪਾਂ ਮਾਨਤਾ ਨਿਕਲ ਕਰ ਰਹੇ ਆ, 30,000 ਦੀ ਗਾਂ ਦੇ ਦਾਂਗੇ।
ਤੇ 32,000 ਚੋਂ ਕਿੰਨਾ ਕੁ ਮਾਨ? ਅੱਛਾ ਜੀ।
ਹਾਂਜੀ,
ਲਓ ਦੋਸਤੋ, ਮੁੱਲ ਬਿਲਕੁਲ ਵੀਰ ਨੇ ਜਾਇਜ਼ ਕੀਤਾ, 32,000 ਰੁਪਈਆ ਡਿਮਾਂਡ ਰੱਖੀ ਗਈ। 30,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ। ਬਾਕੀ ਦੋਸਤੋ ਦੁੱਧ ਹੁਣ 12 ਕਿਲੋ ਵੀ ਤਿਆਰ ਹੈ, 11 ਕਿਲੋ ਦੀ ਗਰੰਟੀ ਵੀ ਹੈਗੀ ਹੈ। ਸੂਆ ਤੀਜਾ ਸੂਈ ਜੀ ਦੋਸਤੋ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੱਗਦਾ ਦੁੱਧ ਦੋਸਤੋ ਨੇ ਬੜੇ ਮਜ਼ੇ ਨਾਲ।
ਬਾਕੀ ਨਾ ਵੀਰ ਜੀ ਕੱਲ ਗਾਂ ਆਈ ਅਜੇ ਤੇ ਗਾਂ ਨੇ ਆ ਕੇ ਨਾ ਜੀ ਨਹੀਂ ਲਾਇਆ, ਉੱਪਰ ਥਾਂ ਆ ਕੇ ਨਗਰ ਕਰ ਜਾਂਦਾ।
ਓਪਰਾ ਪੰਜ ਥੋੜਾ ਜਿਹਾ ਕਰ ਜਾਂਦਾ ਡੰਗਰ।
ਹਾਂ, ਤੇ ਬਾਕੀ ਸੇਵਾ ਜਿੱਥੋਂ ਲਿਆਂਦੀ ਆ ਉਹ ਬੰਦਾ ਉਹ ਜਿਹਾ ਮਾਤੜ ਜਿਹਾ ਬੰਦਾ ਹੀ ਦਿਹਾੜੀ ਦਾ ਪਿਆਲਾ, ਤੇ ਉਹ ਸੇਵਾ ਸੁਵਾ ਜਿਹੋ ਜਿਹੀ ਤੈਨੂੰ ਪਤਾ ਮਾੜੇ ਕਰਾ ਜਾਂਦੀ ਨਹੀਂ, ਤੇ ਜਿਹੜੀ ਗਾਂ ਕਰਤੂਤ ਵਾਲੀ ਆ ਰਾਤ ਨੂੰ ਪਾਸੇ ਦੇ ਦੱਸੀ ਜਾਂਦੀ ਆ।
ਠੀਕ ਹੈ ਜੀ। ਓਏ ਆਹੋ ਜੀ, ਚਲੋ ਅੱਛਾ, ਠੀਕ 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 ਜੀ।
ਹਾਂਜੀ, ਬਾਕੀ ਦੁੱਧ ਬਹੁਤ ਜ਼ਿਆਦਾ ਵਾ, ਲੱਖ ਸਵਾ ਲੱਖ ਮੈਂ ਤੇ ਲਾ ਲਾ, ਉਹ 12 ਕਿਲੋ ਦੁੱਧ ਨਹੀਂ ਦੇ ਕਹਿਣ ਨੂੰ ਤੇ ਚਲੋ ਕਹੀ ਸੀ ਅਸੀਂ 15 ਚੋਲੀਆਂ 16 ਚੋਲੀ ਨੇ।
ਬਾਕੀ ਦੁੱਧ ਵੀ 12 13 ਕਿਲੋ ਬਹੁਤ ਆਰਾਮ ਨਾਲ ਹੈ।
ਹਾਂਜੀ,
ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈ। ਤੇ ਵੀਰ 2 ਨੰਬਰ ਦੀ ਡਿਟੇਲ ਦੱਸੀਏ,
ਇਹ 2 ਨੰਬਰ ਦੀ ਵੀ ਦੂਜੇ ਸੂਏ ਵੱਛੀ ਸੂਈ ਜੋ, ਇਹਨੂੰ ਅੱਜ 12-13 ਦਿਨ ਹੋ ਗਏ ਆ ਵੱਛੀ ਇਹਦੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ? ਬੱਚਾ ਦੋਸਤੋ ਇਹਨੇ ਆਹ ਵੱਛੀ ਦਿੱਤੀ ਜੇ ਗਾਂ ਨੇ।
ਹਾਂ ਵੱਛੀ ਜੋ,
ਵੱਛੀ ਦੋਸਤੋ ਬਹੁਤ ਸੋਹਣੀ ਚੰਗੀ ਬਰੀਡ ਲਈ ਹੈ, ਐਰ ਸ਼ਹਿਰ ਦੇ ਨਾਲ ਥੋੜਾ ਜਿਹਾ ਭਾਰ ਰੱਖਦੀ ਹੈ ਪੱਖ। ਤੇ ਇਹਦੇ ਥੱਲੇ ਵੀ ਦੁੱਧ ਕਿੰਨਾ ਤਿਆਰ ਹੈ?
ਇਹਦੇ ਥੱਲੇ ਵੀਰ ਜੀ ਦੁੱਧ ਤੇ ਭਾਵੇਂ 12 ਹੀ ਹੋਵੇ, ਆਪਾਂ 12 ਨਹੀਂ ਕਹਿੰਦੇ, ਆਪਾਂ 10 ਕਿਲੋ ਚਵਾ ਕੇ ਦੇਵਾਂਗੇ, ਜਿਹੜਾ ਲੀਟਰ ਮਾਰ ਲੈਣਾ ਕੰਡਾ ਕਰ ਲੈਣਾ।
ਹਾਂਜੀ, ਜਿਹੜਾ ਚਵਾ ਦੇਣਾ।
ਹਾਂ, ਤੇ ਦੁੱਧ ਤਾਂ ਗਰਮ ਤੇ ਭਾਵੇਂ 12 ਦਾ 13 ਕਿਲੋ ਖਾਲਾ ਕਰ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕੱਢੀਏ ਬਾਹਰ ਵੀ, ਸੂਆ ਦੂਜਾ ਸੀ, ਦੂਜਾ ਸੂਆ ਦੋਸਤੋ ਸੂਈ ਜੀ।
ਦੂਜਾ ਸੂਆ ਦੂਜਾ।
10 ਕਿਲੋ ਦੁੱਧ ਵੀਰ ਕਹਿੰਦਾ ਚਵਾ ਕੇ ਦੇਵਾਂਗੇ ਬਿਲਕੁਲ। ਕੋਈ ਵੀਰ ਆਵੇ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਕਰ ਲੈ ਜ਼ਰੂਰ।
ਬਾਕੀ ਨਾ ਜਰਸੀ ਦਾ ਕ੍ਰੋਸ ਕ੍ਰਾਸ ਦੀ ਵੇਖੋ, ਨਿੱਕੀ ਜਿਹੀ ਬੂਚੀ ਲੱਗੀ, ਨਿੱਕੇ ਨਿੱਕੇ ਕੰਨ,
ਹਾਂਜੀ ਹਾਂਜੀ। ਬਾਕੀ ਦੋਸਤੋ ਜਿਹੜਾ ਆਰਡਰ ਊਡਰ ਤਿਆਰ ਕੀਤਾ ਬਹੁਤ ਸੋਹਣਾ ਤਿਆਰ ਕੀਤਾ ਜਿਹਨੇ। ਲੈ ਜਾ ਵੀਰ, ਲੈ ਜਾ।
ਬਾਕੀ ਠੰਡੀ ਧੀਰੀ ਬੜੀ ਆ।
ਲਓ ਜੀ, ਕਰੋ ਚੈੱਕ ਜੀ, ਪੂਰੀ ਸੀਲ ਸਲੱਗ ਹੈ ਜੀ, ਕਰ ਲਓ ਚੈੱਕ।
ਇਸ ਲੱਗ ਗਿਆ।
ਥਣਾ ਥਣਾ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਲੱਗਾ ਜੀ।
ਜਿੰਨਾ ਚਿਰ ਇਹ ਵੀਰ ਪਾਣੀ ਪੀਂਦੀ, ਓਨਾ ਚਿਰ ਆਪਾਂ ਇਹਦਾ ਮੁੱਲ ਬਾਰੇ ਥੋੜਾ ਜਿਹਾ ਝੱਟ ਮਾਰ ਲਈਏ। ਕਿੰਨਾ ਕੁ ਮੁੱਲ ਕਰਨਾ?
ਮੁੱਲ ਬਾਕੀ ਵੀਰ ਜੀ ਆਪਾਂ ਨਾ ਦੇਣ ਵਾਲਾ ਮੁੱਲ ਕਰ ਦਿੰਦੇ ਆ।
ਹੂੰ।
ਬਾਕੀ ਆਪਾਂ ਇਹ ਨਹੀਂ ਆਂਦੇ ਵੀ ਆਪਾਂ ਸ਼ਾਹੀ ਪਨੀਰ ਨਾਲ ਰੋਟੀ ਖਾਈਏ, ਆਪਾਂ ਦਾਲ ਫੁਲਕਾ ਹੀ ਆਨੇ ਵੀ ਲੂਣ ਨਾਲ ਅਚਾਰ ਨਾਲ ਮਿਲਦੀ ਜਾਵੇ, ਇੰਨੀ ਬੜੀ ਆ।
ਠੀਕ ਠੀਕ। ਬੜੀ ਬੜੀ, ਹਾਂਜੀ।
ਥੋੜੀ ਕਮਾਈ ਕਰ ਲਓ ਤੇ ਗਾੜੀ ਅਗਲਾ ਵੀ ਸੌਖਾ, ਜਿਹਨੇ ਲੈਣੀ ਹੈ ਇਸਕਾ ਪੈਸੇ ਕਿੱਦਾਂ ਇਕੱਠੇ ਕਰਕੇ ਦੇਣੇ ਆ।
ਹਾਂਜੀ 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 ਹਾਂਜੀ, ਇਹ ਤੇ ਗੱਲ
ਮੁੱਲ ਤੇ ਅੱਜ ਕਰਦੇ ਨਾ 42,000 ਰੁਪਈਆ ਤੇ 40,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਚ ਵੀ ਚਲੋ ਮਾਣ ਤਾਣ ਕਰਾਂਗੇ।
ਠੀਕ ਹੈ ਜੀ।
ਹਾਂਜੀ, ਆਪਾਂ ਮੋਟੀ ਕਮਾਈ ਨਹੀਂ ਕਰਦੇ, ਆਪਾਂ ਸਿਰਫ ਨਾ ਚਾਹ ਪਾਣੀ ਵਾਲੇ ਕੰਮ ਕਰਨਾ ਵੀ ਚੱਲ ਆਈ ਗਈ ਰੱਬਾ ਇੰਨਾ ਬੜਾ।
ਮਤਲਬ ਇਹ ਯਾਨੀ ਕਿ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 42,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ। 40,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਣ ਤਾਣ ਜਿਹੜਾ ਜ਼ਰੂਰ ਹੋਊਗਾ। ਗਾਂ ਦੋਸਤੋ ਦੂਜਾ ਸੂਆ ਸੂਈ ਤੇ ਸੂਈ ਨੂੰ ਕੋਈ 10 ਦਿਨ ਦਾ ਟਾਈਮ ਹੋ ਗਿਆ। ਬੱਚਾ ਵੀ ਦੋਸਤੋ ਮਗਰ ਪਲੱਸ ਪੁਆਇੰਟ ਵੱਛੀ ਨਾਲ ਦੇ। ਵੱਛੀ ਵੀ ਦੋਸਤੋ ਬਹੁਤ ਸੋਹਣੀ ਆ। ਕਰੋ ਚੈੱਕ ਜੀ, ਕਰ ਦੁਬਾਰਾ ਵਿਖਾ ਦਿੰਦਾ ਤੁਹਾਨੂੰ ਵੱਛੀ ਦੀ। ਲਾ ਲਓ ਜੀ, ਵੱਛੀ ਦੋਸਤੋ ਮਤਲਬ ਪੂਰੀ ਰਾਜੀ ਹੈ। ਲਓ ਜੀ ਕਿਸਾਨ ਵੀਰੋ, ਪਹਿਲੇ ਨੰਬਰ ਤੇ ਜਿਹੜੀ ਗਾਂ ਆ ਉਹਦਾ ਮਾਣ ਤਾਣ ਹੋਊਗਾ ਤੁਹਾਡਾ 30,000 ਰੁਪਈਏ ਦੇ ਵਿੱਚੋਂ, ਤੇ ਜਿਹੜੀ ਦੂਜੇ ਨੰਬਰ ਤੇ ਗਾਂ ਵਾ ਉਹਦਾ ਹੋਊਗਾ ਮਾਣ ਤਾਣ 40,000 ਰੁਪਈਏ ਦੇ ਵਿੱਚੋਂ। ਇਹਦੇ ਨਾਲ ਬੱਧੀ ਜਿਹੜੀ ਵੀਰ ਮੱਝ ਆਪਾਂ ਡਿਟੇਲ ਦੱਸੀ ਵੀਰਾਂ ਨੂੰ, ਇਹ ਕਿੰਨਵਾਂ ਸੂਆ ਵੀਰ ਸੂਣੀ ਹੈ?
ਇਹ ਵੀਰ ਜੀ ਦੂਜਾ ਸੂਆ ਸੂਣਾ ਨੇ, ਜਿਹੜਾ 2-4 ਵੱਧ ਤੋਂ ਵੱਧ ਖੜੂਗੀ।
ਅਜੇ ਕਿੰਨਾ ਕੁ ਟਾਈਮ ਖੜਦੀ ਹੈ?
ਮੈਂ ਨਾ ਬਸ ਆਵੇ ਤਿਆਰ ਹੀ ਆ, ਤਿਆਰੀ ਆ।
ਤਿਆਰੀ 'ਚ ਹੈ ਨਾ? ਹਾਂ। ਤੇ ਕੱਦ ਕਾਠ ਦੋਸਤੋ ਮੈਂਹ ਤਾਂ ਚੈੱਕ ਕਰ ਲਓ। ਇਹ ਵੀਰ ਕਿਹੜੀ ਬਰੀਡ ਹੈ?
ਬਾਕੀ ਨੀਲੀ ਰਾਵੀ ਦੀ ਝੋਟੀ ਆ ਤੇ ਨੀਲੀ ਰਾਵੀ ਦਾ ਤੁਹਾਨੂੰ ਪਤਾ ਕੱਦ ਜਿਸ ਤਰ੍ਹਾਂ ਜਰਸੀ ਗਾਂ ਦਾ ਕੱਦ ਨਹੀਂ ਜਿੱਦਾਂ ਉਹਨਾਂ ਕੁ ਰੱਖਦੀ, ਇਹ ਨੀਲੀ ਰਾਵੀ ਐਡੀ ਕਿ ਕੋਈ ਕਰਮਾਂ ਵਾਲੀ ਮੈਂ 100 ਚੋਂ 2-4 ਹੁੰਦੀਆਂ ਜਿਹੜੀਆਂ ਵੱਡਾ ਕੱਦ ਕਰ ਆ ਮਧਰੀ ਟੋਲੀ ਦੀ।
ਅੱਛਾ ਜੀ। ਹਾਂਜੀ ਹਾਂਜੀ, ਮਦਰੀ ਡੋਲੀ ਦੀ ਹੈ ਨਾ? ਹਾਂ, ਠੀਕ ਹੈ ਜੀ। ਕੱਢੀ ਵੀਰ ਬਾਹਰ ਨੂੰ। ਦੋਸਤੋ ਮੱਝ ਪੂਰੀ ਸ਼ੌਕੀਨ ਆ, ਸੂਣ ਦੇ ਵਿੱਚ ਟਾਈਮ ਦੋਸਤੋ 2-4 ਦਿਨ ਦਾ ਬਾਕੀ ਰਹਿ ਗਿਆ ਵਾ। ਅਡਰ ਦੋਸਤੋ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਸਿੰਗਾਂ ਸੁੰਗਾਂ ਦੀ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ, ਚੰਗੀ ਰਾਜੀ ਆ, ਪੂਰੀ ਜੰਮੀ ਪਲੀ ਹੈ। ਆਹ ਲਓ ਜੀ ਦੋਸਤੋ, ਅਡਰ ਵੀ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ। ਪਿੱਠ ਪੁੜੇ ਦੀ ਚੌੜਾਈ ਦੋਸਤੋ ਹਰ ਇੱਕ ਚੀਜ਼ ਚੈੱਕ ਕਰ ਲਓ। ਥਣਾਂ ਥਣਾਂ ਦੀ ਕੁਆਲਿਟੀ ਜਿਹੜੀ ਵੀਡੀਓ ਦੇ ਵਿੱਚ ਜੋ ਤੁਹਾਨੂੰ ਮੈਂ ਵਿਖਾਇਆ ਹੋਵੇ, ਕਰੀ ਜਾਓ ਚੈੱਕ ਤੁਸੀਂ। ਸੋਹਣੀ ਦੋਸਤੋ ਪਿੱਠ ਪੁੜੇ ਦੀ ਚੌੜਾਈ ਵੀ, ਕੱਦ ਕਾਠ ਵੀ ਮਹਿੰ ਦਾ ਦੋਸਤੋ ਬਹੁਤ ਸੋਹਣਾ।
ਬਾਕੀ ਬੂਥੀ ਵੇਖੋ ਕਿੱਡੀ ਸੋਹਣੀ ਮੈਣ ਨਿੱਕੀ ਜਿਹੀ ਲੱਗੀ ਕਟਿੰਗ ਵਾਲੀ।
ਲਓ ਜੀ ਦੋਸਤੋ, ਆਹ ਕਰੋ ਜੀ ਚੈੱਕ। ਵੇਖੀ ਡਰੇ ਨਾ ਵੇਖੀ। ਲਓ ਦੋਸਤੋ, ਆਹ ਕਰੋ ਜੀ ਚੈੱਕ। ਤਿਆਰੀ ਦੋਸਤੋ ਬਹੁਤ ਜ਼ਬਰਦਸਤ ਕੀਤੀ ਇਹਨੇ। ਥਣਾਂ ਥੁਣਾਂ ਦੀ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ ਜੀ।
ਹਾਂ,
ਦੁੱਧ ਕਿੰਨਾ ਕੁ ਚਵਾਇਆ ਵੀਰ ਪਹਿਲੇ ਸੂਏ ਨੇ?
ਪਹਿਲੇ ਸੂਏ ਵੀਰ ਜੀ, ਚਲੋ ਆਪਾਂ ਅੱਗੇ ਫੇਰ ਅੱਗੇ ਗੱਲ ਦੱਸੀ ਆ ਵੀ ਅਗਲਾ ਘਰ ਵਾਲਾ ਨੇ ਬੜਾ ਕੁਝ ਕਹੀ ਜਾਂਦਾ।
ਹਾਂਜੀ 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 ਹਾਂਜੀ
ਤੇ ਪਹਿਲੇ ਸੂਏ ਦੇ 11 12 ਕਿਲੋ ਦੁੱਧ, ਉਹ ਆਂਦੇ 12 ਕਿਲੋ ਦੁੱਧ ਪਾ ਕੇ ਚੋਂਦੇ ਰਹੇ ਆਪਾਂ। ਐਤਕੀ ਇਹ ਨਹੀਂ, ਇਹਦੇ ਐਤਕੀ ਭਾਵੇਂ 12 ਤੇ 13 ਕਰਦੇ।
ਹਾਂਜੀ ਹਾਂਜੀ। ਦੁੱਧ ਤੇ ਵੀਰ ਬਾਕੀ ਚਲੋ ਵੱਡੀ ਗੱਲ ਸੇਵਾ ਤੇ ਹੂੰ।
ਬਾਕੀ ਸੇਵਾ ਕੋਈ ਕਰੂਗਾ ਤੇ ਸੇਵਾ ਕਰੂ ਤੇ ਭਾਵੇਂ ਇਹਦੇ ਥੱਲੇ ਭਾਵੇਂ 15 ਵੀ ਦੇਵੇ ਸਾਦੀ ਆ।
ਆਹੋ ਜੀ, ਬਰੀਡ ਚੰਗੀ।
ਬਾਕੀ ਸੋਨਾ ਕਿਤੇ ਕਿੰਨਾ ਕੁ ਹੁੰਦਾ ਤੇ ਸੋਨੇ ਦਾ ਮੁੱਲ ਵੇਖੋ ਕਿੱਥੇ ਚਲੇ ਗਿਆ ਤੇ ਲੋਹਾ ਆਪਾਂ ਕਿਹੜਾ ਕਿਹੜਾ ਕੰਪਾਈਨਾਂ ਖਰੀਦ ਲੈਂਦੇ ਆ, ਕਈ ਖਰੀਦ ਲੈਂਦੇ ਆ, ਉਹ ਕਿੱਡਾ ਬਣ ਜਾਂਦਾ।
ਹਾਂ, ਇਹ ਤੇ ਗੱਲ ਹੈ। ਹਾਂ ਹਾਂ, ਇਹ ਤੇ ਗੱਲ ਹੈ, ਇਹ ਤੇ ਗੱਲ ਹੈ।
ਹਾਂਜੀ,
ਮੁੱਲ ਤੇ ਵੀਰ ਚੀਜ਼ ਦਾ ਪੈਣਾ ਹੈ ਨਾ।
ਚੀਜ਼ ਦਾ ਪੈਣਾ।
ਹਾਂ, ਤੇ ਕਿੰਨਾ ਕੁ ਮੁੱਲ ਕਰਨਾ ਦਾ?
ਲੱਖ ਦੀ ਦੇ ਦਈਏ
ਕੋਈ ਗੱਲ ਨਹੀਂ, ਲੱਖ ਦੀ ਦੇ ਦਿਓ, ਇਹ ਕਿਹੜੀ ਗੱਲ ਹੈ।
ਹੈ?
ਲੱਖ ਦੀ ਦੇ ਦਿਓ, ਲੱਖ ਦੀ ਕਿਹੜੀ ਗੱਲ ਹੈ।
95,000 ਦੀ, 95 ਦੀ ਦੇ ਦਾਂਗੇ।
95 ਚ ਹੋ ਸਕਦਾ ਮੰਨਦਾ।
95 ਚ ਕਰਦਾ ਮਾਨਤਾ ਨਾਲ।
ਠੀਕ ਹੈ ਜੀ,
ਹਾਂ, ਬਾਕੀ ਝੋਟੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਹਾਂ, ਬਹੁਤ ਜ਼ਿਆਦਾ ਚੰਗੀ ਆ ਗਈ।
ਖਰੀ ਹੈ ਪੂਰੀ ਹੈ ਨਾ।
ਤੇਰਾ ਦੱਸਿਆ ਵੀ ਸੋਨਾ ਜਿਹੜਾ ਨਾ, ਸੋਨੇ ਦਾ ਮੁੱਲ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ, ਦਰਮਿਆਨਾ ਕੱਦ ਆ, ਨਾ ਜ਼ਿਆਦਾ ਵੱਡੀ ਤੇ ਨਾ ਜ਼ਿਆਦਾ ਛੋਟੀ। ਬਾਕੀ ਦੋਸਤੋ ਜਿਹੜੀ ਬਰੀਡ ਹੈ, ਬਰੀਡ ਬਹੁਤ ਸੋਹਣੀ ਹੈ ਤੇ 95,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ। ਆਹ ਫੇਸ ਕੁਆਲਿਟੀ ਕਰ ਲਓ ਚੈੱਕ, ਐਨ ਮੂੰਹ ਨੇ ਕੀਤਾ ਕਰਮਾਲੀ ਨੇ ਸੋਹਣਾ ਵਾ। ਨਾਲ ਬੱਧੀ ਮੈਂਹ ਦੀ ਡਿਟੇਲ ਦੱਸੀ ਵੀਰ,
ਇਹਨੇ ਵੀਰ ਜੀ ਹਲਕੀ ਤੀਜੇ ਸੂਏ ਸੂਣਾ, ਜਿਹੜਾ ਹਫਤਾ ਲੈ ਜਾਊਗੀ, ਹਫਤਾ ਲੈ ਜਾਊਗੀ।
ਕਿੰਨਾ ਟਾਈਮ ਪਿਆ ਸੂਣ ਚ? ਹਫ਼ਤਾ ਲੈ ਜੂਗੀ। ਠੀਕ ਹੈ ਜੀ।
ਹਾਂਜੀ, ਲਓ ਜੀ।
ਤੇ ਇਹਨੂੰ ਵੀ ਕੱਢੀਏ ਵੀਰ ਬਾਹਰ। ਸੂਆ ਦੋਸਤੋ ਤੀਜਾ ਸੂਣੀ ਜੇ ਮੱਝ, ਇੱਕ ਹਫ਼ਤੇ ਦਾ ਟਾਈਮ ਜੇ ਬਾਕੀ ਦਾ ਪੈਂਡਿੰਗ ਪਿਆ ਜੇ।
ਇਹ ਮੈਂ ਨਾ ਅੱਜ ਹੀ ਅਜੇ ਆਈ ਆ, ਮੈਂ ਨੇ ਆ ਕੇ ਨਾ ਜੀ ਨਹੀਂ ਲਾਇਆ, ਭਈ ਗਈ ਆ।
ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਸਾਡਾ ਪਰੇ ਬਹੁਤ ਖੁੱਲੀ ਆ।
ਥੋੜਾ ਜਿਹਾ ਸਿੰਗ ਦੋਸਤੋ ਖੁੱਲਾ ਰੱਖਦੀ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਹਾਨੂੰ ਚੈੱਕ ਕਰਾਉਂਗਾ। ਲਓ ਜੀ, ਕਰੋ ਚੈੱਕ ਦੋਸਤੋ, ਪਿੱਠ ਪੁੜੇ ਦੀ ਚੌੜਾਈ ਦੀ ਚੈੱਕ ਕਰ ਲਓ। ਲਓ ਜੀ ਦੋਸਤੋ, ਥਣ ਬਹੁਤ ਬਾਕਮਾਲ ਹੈ ਜੀ।
ਬਾਕੀ ਵਲੈਤਨ ਗਾਂ ਨੂੰ ਚੱਟਾ ਮਾਰੂਗੀ।
ਠੀਕ ਹੈ ਜੀ।
ਹਾਂਜੀ,
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਆਰਡਰ ਜਿਹੜੇ ਹਿਸਾਬ ਨਾਲ ਦੋਸਤੋ ਤਿਆਰ ਕੀਤਾ ਅਜੇ, ਜਿਹੜੇ ਹਿਸਾਬ ਨਾਲ ਵੀਰ ਕਹਿੰਦਾ ਵੀ ਟਾਈਮ ਤਾਂ ਬਾਕੀ ਪਿਆ ਸੂਣ ਦੇ ਵਿੱਚ, ਕੋਈ ਹਫਤਾ 10 ਦਿਨ ਪਏ ਜੇ, ਤੇ ਸੂੰਦੇ ਸਮੇਂ ਤੱਕ ਦੋਸਤੋ ਆਰਡਰ ਕੁਆਲਿਟੀ ਇਹ ਕਿੰਨਾ ਤਿਆਰ ਕਰ ਸਕਦੀ ਹੈ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ। ਤੇ ਆਹ ਦੀ ਥਣਾਂ ਦੀ ਦੋਸਤੋ ਕਰੋ ਸ਼ੇਪ ਚੈੱਕ ਜੀ।
ਬਾਕੀ ਠੰਡੀ ਧੀਰੀ ਬੜੀ।
ਲਓ ਜੀ, ਕਰੋ ਜੀ ਚੈੱਕ, ਮਸਤ ਪੂਰੀ ਦੋਸਤੋ ਸੀਲ ਸਲੱਗ। ਇਹਨੇ ਵੀਰ ਕਿੰਨਾ ਕੁ ਚਵਾਇਆ, ਕੋਈ ਕੀਤਾ ਪਤਾ ਇਹਦੇ ਪਹਿਲੇ ਸੂਏ ਦਾ?
ਉਹ ਜਿੰਨਾ ਤੋਂ ਵੀਰ ਜੀ ਲਈ ਆ ਨਾ ਆਪਾਂ, ਮੈਂ ਲਈ ਆ ਇਹਦਾ ਦੂਜਾ ਖਾੜੇ ਲਿਓ ਖੈਰ ਬਾਰਡਰ ਏਰੀਏ ਦੀ।
ਅੱਛਾ ਜੀ, ਬਾਰਡਰ ਏਰੀਆ ਜੀ। ਠੀਕ ਹੈ ਜੀ,
ਤੇ ਵੀਰ ਜੀ ਉਹ ਨਾ ਉਹ ਤਾਂ ਕਹਿੰਦੇ ਵੀ ਅਸੀਂ 15 ਕਿਲੋ ਮੈਂ ਤੁਹਾਨੂੰ ਦੁੱਧ ਚੋਇਆ, ਤੇ ਆਪਾਂ 15 ਹੀ ਗਰੰਟੀ ਨਹੀਂ ਦਿੰਦੇ, ਆਪਾਂ 13 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
13 ਕਿਲੋ ਮੈਂ ਆਰਾਮ ਨਾਲ ਦੁੱਧ ਬਣਾ ਦੂਗੀ।
ਠੀਕ ਹੈ ਜੀ,
ਉਹ ਤੇ ਅਗਲਾ ਆਂਦਾ ਮੈਂ 15 ਕਿਲੋ ਦੁੱਧ ਚੋਇਆ, ਬੜੀ ਤਸੱਲੀ ਦਿੱਤੀ ਹੈ, ਘਰੋਂ ਮੈਂ ਲਈ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ 13 ਕਿਲੋ ਦੁੱਧ ਨੇ, 13 ਕਿਲੋ ਦੁੱਧ ਬਹੁਤ ਜ਼ਿਆਦਾ ਹੁੰਦਾ।
ਬਾਕੀ ਦੋਸਤੋ ਆਰਡਰ ਤਿਆਰ ਕਰੋ ਜੀ, ਚੈੱਕ ਕਰੋ ਦੋਸਤੋ ਕਿੱਥੋਂ ਤੋਂ ਕਿੱਥੋਂ ਲੈ ਕੇ ਤੱਕ ਆਰਡਰ ਤਿਆਰ ਕਰਨ ਦੀ ਕਰਮਾਲੀ। ਤੇ ਅਜੇ ਦੋਸਤੋ ਉਹਨੇ ਸੁਣਦੇ, ਹਾਂਜੀ ਹਾਂਜੀ, ਅਜੇ ਬਹੁਤ ਢਿੱਲਾਂ ਪਈਆਂ ਜੀ।
ਅਜੇ ਮੈਂ ਨਾ ਢਿੱਲਾ ਵੜੀਆਂ।
ਬਾਕੀ ਦੋਸਤੋ ਸੋਹਣਾ ਅਡਰ ਤਿਆਰ ਹੈ, ਕਿਉਂਕਿ ਦੁੱਧ 13 ਕਿਲੋ ਉਹ ਉਮੀਦ ਕਰਦਾ ਵੀਰ। ਚਲੋ ਘਰ ਵਾਲਿਆਂ ਤੇ 15 ਲੀਟਰ ਕਿਹਾ, ਪਰ ਚਲੋ 13 ਬਹੁਤ ਹੁੰਦਾ ਨਾ।
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਜਦੋਂ ਦੁੱਧ ਜਦੋਂ ਮਿਣੀਏ ਨਾ, ਤੇ ਜਦੋਂ 12-13 ਕਿਲੋ ਦੁੱਧ ਚੋਈਏ, ਅੱਧੇ ਕਿੱਲੇ ਦਾ ਨਿਕਾਲ ਚ ਜਾਂਦਾ ਪੱਕੇ ਖਾਲ ਚ।
ਤੇ ਹਾਂਜੀ ਹਾਂਜੀ, ਇਦਾਂ ਇਦਾਂ ਹੀ।
ਹਾਂਜੀ,
ਕਿੰਨਾ ਕੁ ਮੁੱਲ ਕਰਨਾ ਵੀਰ?
ਮੁੱਲ ਤੇ ਵੀਰ ਜੀ ਘਰ ਨੂੰ ਤੇ ਚੱਲ 1.20 ਕਰਦੇ ਆ, ਤੇ 1.15 ਹੀ ਦੇ ਦਾਂਗੇ ਮੈਂ।
ਹਾਂਜੀ ਠੀਕ ਹੈ ਜੀ, 1.15 ਚ ਹੋ ਸਕਦਾ ਕੋਈ।
ਹਾਂ, ਇਹ 10 ਦੀ ਦੇ ਦਾਂਗੇ, ਹੋਰ ਕੀ ਹੁੰਦਾ ਜੀ।
ਲਓ
ਮਾੜਾ ਆਪਾਂ ਖੁੱਲਾ ਕਰ ਦਿੰਦੇ ਆ, ਬਾਕੀ ਚਲੋ ਬਾਕੀ ਦੇਣਾ ਮਹਾਰਾਜ ਦਾ ਬਹੁਤ ਸਾਰੀ ਮੋਟੀ ਕਮਾਈ ਨਹੀਂ ਕਰਨੀ ਆਪਾਂ, ਸਿਰਫ ਜੋ 400 ਹਜ਼ਾਰ 15 ਮਿਲਿਆ ਤੇ ਦੇ ਦੀ ਦਾ ਆਖੀ ਦਾ ਚਲੋ ਹੋਰ ਲਿਆਵਾਂਗੇ।
ਜੀ, ਠੀਕ ਹੈ ਜੀ। ਚਲੋ ਹੋਰ ਅੱਜ ਕੁਛ ਨਾ।
ਹਾਂਜੀ ਹਾਂਜੀ, ਦਾਲ ਫੁਲਕਾ ਬੜਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
1,20,000 ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਸੀ, ਵੀਰ ਨੇ ਕੀਤੀ ਹੈ ਮੁੱਲ, ਤੇ 1,10,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ। ਚਾਰ ਪਸ਼ੂ ਦੋਸਤੋ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ, ਦੋ ਮੱਝਾਂ ਬਿਲਕੁਲ ਤਿਆਰੀ ਤੇ ਗੱਭਣਿਆ ਤੇ ਗਾਵਾਂ ਦੋਵਾਂ ਦੋਸਤੋ ਸੂਈਆਂ ਸੂਈਆਂ ਜੀ।
ਗਾਵਾਂ ਦੋਵੇਂ ਸੂਈਆਂ,
ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਤੇ ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਦੀ ਟਿੱਪ ਤੇ ਪਾਸ ਕਰਕੇ ਆਪਣੀ ਤਸੱਲੀ ਕਰ ਲਿਆ ਕਰੋ।
ਬਾਕੀ ਇਹ ਨਹੀਂ ਵੀ ਠੰਡੀਆਂ ਧੀਰੀਆਂ
ਸੀਲ ਸਲੱਗ ਦੋਸਤੋ ਗਾਵਾਂ ਪੂਰੀਆਂ ਦੋਵੇਂ।
ਸੇਲ ਸਲਾਗਾ। ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਹੈਗਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਹੈਗਾ 7529945428।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।